ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਪਹਿਲਾਂ ਚੋਣਵੀਆਂ ਖਬਰਾਂ। ਅਭਿਨੰਦਨ ਨੇ ਆਖਿਆ, ਮਾਨਸਿਕ ਤਸ਼ੱਦਦ ਝੱਲਣਾ ਪਿਆ, ਸਰੀਰਕ ਤਸ਼ੱਦਦ ਤੋਂ ਕੀਤਾ ਇਨਕਾਰ। ਯੂਐਨ ਵੱਲੋਂ ਪਾਇਲਟ ਦੀ ਰਿਹਾਈ ਦਾ ਸਵਾਗਤ। ਕੁਰੈਸ਼ੀ ਨੇ ਆਖਿਆ, ਪਾਇਲਟ ਦੀ ਰਿਹਾਈ ਪਿੱਛੇ ਕੋਈ ਦਬਾਅ ਨਹੀਂ। ਬਹਿਬਲ ਕਲਾਂ ਗੋਲੀਕਾਂਡ ਮਾਮਲਾ, ਅਦਾਲਤ ਨੇ ਆਖਿਆ ਜਾਂਚ ਤੇ ਅਸਰ ਨਾ ਪਏ, ਇਸ ਲਈ ਜ਼ਮਾਨਤ ਉਚਿਤ ਨਹੀਂ। ਚਰਨਜੀਤ ਦੀ ਜ਼ਮਾਨਤ ਅਰਜ਼ੀ ਖਾਰਜ। Aam admi party ਤੇ ਟਕਸਾਲੀਆਂ ਵਿੱਚ ਅਨੰਦਪੁਰ ਸੀਟ ਦਾ ਪੇਚ ਫਸਿਆ। ਟਕਸਾਲੀਆਂ ਦਾ ਪੀਡੀਏ ਨਾਲ ਵੀ ਇਸੇ ਹਲਕੇ ਕਰਕੇ ਟੁੱਟਿਆ ਸੀ ਸਮਝੌਤਾ। ਸੁਖਬੀਰ ਬਾਦਲ ਨੇ ਆਖਿਆ, ਬ੍ਰਹਮਪੁਰਾ ਦੀ ਵਾਪਸੀ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਪੰਜਾਬ ਦੇ ਦਰਿਆਵਾਂ ਨੂੰ ਦੂਸ਼ਿਤ ਕਰਨ ਤੇ ਐਨਜੀਟੀ ਦਾ ਸਖਤ ਫੈਸਲਾ, ਮਾਫ ਨਹੀਂ ਹੋਏਗਾ 50 ਕਰੋੜ ਦਾ ਜੁਰਮਾਨਾ, ਵਸੂਲੀ ਰਾਸ਼ੀ ਵਾਤਾਵਰਣ ਤੇ ਹੋਏਗੀ ਖਰਚ। ਬਟਾਲਾ, ਕਪੂਰਥਲਾ ਤੇ ਅਬੋਹਰ ਨੂੰ ਨਗਰ ਨਿਗਮ ਦਾ ਦਰਜਾ। ਕੈਪਟਨ ਨੇ ਆਖਿਆ, Shromni Akali dal ਅਤੇ Aam admi party ਤੋਂ ਕਾਂਗਰਸ ਨੂੰ ਕੋਈ ਖਤਰਾ ਨਹੀਂ। ਕਰਤਾਰਪੁਰ ਕੋਰੀਡੋਰ ਤੇ 15 ਮਾਰਚ ਨੂੰ ਹੋਏਗੀ ਗੱਲਬਾਤ। ਹੁਣ ਖਬਰਾਂ ਦੀ ਵਿਸਥਾਰ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਪੰਜਾਬ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਖਹਿਰਾ ਨੇ ਕੈਪਟਨ ਸਰਕਾਰ ਦੀਆਂ ਨਾਕਾਮੀਆਂ ਗਿਣਾਈਆਂ। ਉਹਨਾਂ ਆਖਿਆ ਕਿ ਪੂਰੇ ਪੰਜਾਬ ਵਿੱਚ ਹਾਲੇ ਵੀ ਚਿੱਟਾ ਵਿਕ ਰਿਹਾ, ਜਦਕਿ ਸਰਕਾਰ ਕਹਿ ਰਹੀ ਹੈ ਕਿ ਚਿੱਟਾ ਤੇ ਨਸ਼ਿਆਂ ਤੇ ਨਕੇਲ ਪਾਈ ਹੈ। ਉਹਨਾਂ ਆਖਿਆ ਕਿ ਮਾਲਵਾ ਪੱਟੀ ਨਸ਼ੇ ਦੀ ਚਪੇਟ ਵਿੱਚ ਹੈ। ਸਰਕਾਰ ਛੋਟੇ ਤਸਕਰਾਂ ਦੇ ਲੋਕਾਂ ਨੂੰ ਫੜ ਰਹੀ ਹੈ, ਪਰੰਤੂ ਵੱਡੇ ਮਗਰਮੱਛ ਹਾਲੇ ਵੀ ਲਗਾਤਾਰ ਨਸ਼ੀਲੇ ਪਦਾਰਥਾਂ ਦੀ ਵਿਕਰੀ ਜ਼ੋਰਾਂ ਤੇ ਕਰਨ ਤੇ ਲੱਗੇ ਨੇ। ਉਹਨਾਂ ਆਖਿਆ ਕਿ ਪਾਰਟੀ ਜਿੱਥੋਂ ਕਹੇਗੀ ਉੱਥੋਂ ਚੋਣ ਲੜਨਗੇ। ਪੰਜਾਬ ਡੈਮੋਕ੍ਰੈਟਿਕ ਅਲਾਇੰਸ ਤੋਂ ਬਾਹਰ ਕੀਤੇ ਅਕਾਲੀ ਦਲ ਟਕਸਾਲੀ ਨੇ ਲੋਕ ਸਭਾ ਚੋਣਾਂ ਲਈ Aam admi party ਨਾਲ ਗੱਠਜੋੜ ਕਰ ਲਿਆ ਹੈ। ਗੱਠਜੋੜ ਤਹਿਤ Aam admi party ਸੂਬੇ ਦੀਆਂ 10 ਅਤੇ ਟਕਸਾਲੀ 2 ਸੀਟਾਂ ਤੇ ਚੋਣ ਲੜਨਗੇ। ਦੋਨੇ ਬਸਪਾ ਨਾਲ ਗੱਠਜੋੜ ਦੀ ਤਿਆਰੀ ਵਿੱਚ ਹੈ। ਇਹੀ ਵਜ੍ਹਾ ਕਿ ਇੱਕ ਸੀਟ ਬਸਪਾ ਲਈ ਰਾਖਵੀਂ ਰੱਖੀ ਗਈ ਹੈ। ਮੈਂਬਰ ਪਾਰਲੀਮੈਂਟ ਭਗਵੰਤ ਮਾਨ ਅਤੇ ਰਣਜੀਤ ਸਿੰਘ ਬ੍ਰਹਮਪੁਰਾ ਵਿੱਚ ਹੋਈ ਮੀਟਿੰਗ ਤੇ ਸਹਿਮਤੀ ਬਣੀ ਹੈ। ਬ੍ਰਹਮਪੁਰਾ ਨੇ ਗੱਠਜੋੜ ਦੀ ਪੁਸ਼ਟੀ ਕਰਦਿਆਂ ਆਖਿਆ ਕਿ ਫਿਲਹਾਲ ਇੱਕ ਸੀਟ ਬਸਪਾ ਲਈ ਰੱਖੀ ਗਈ ਹੈ। Aam admi party ਦੇ ਜਨਰਲ ਸਕੱਤਰ ਭੁਪਿੰਦਰ ਸਿੰਘ ਨੇ ਆਖਿਆ ਕਿ ਦੋਨਾਂ ਪਾਰਟੀਆਂ ਵਿੱਚ ਗੱਠਜੋੜ ਹੋ ਗਿਆ, ਹਾਲਾਂਕਿ ਰਸਮੀ ਐਲਾਨ ਕੱਲ੍ਹ ਕੀਤਾ ਜਾਏਗਾ। ਲੋਕ ਇਨਸਾਫ ਪਾਰਟੀ, ਬਸਪਾ, ਪੰਜਾਬ ਏਕਤਾ ਪਾਰਟੀ ਤੇ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਨਾਲ ਅਕਾਲੀ ਦਲ ਟਕਸਾਲੀ ਦਾ ਗੱਠਜੋੜ ਹੋ ਚੁੱਕਾ ਸੀ। ਸਾਬਕਾ ਸਪੀਕਰ ਬੀਰਦਵਿੰਦਰ ਸਿੰਘ ਅਕਾਲੀ ਦਲ ਟਕਸਾਲੀ ਵਿੱਚ ਸ਼ਾਮਲ ਹੋਏ ਸਨ। ਪਾਰਟੀ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਨੇ ਉਹਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਐਲਾਨਿਆ। ਇਸ ਤੇ ਗੱਠਜੋੜ ਦੇ ਨੇਤਾਵਾਂ ਨੇ ਇਤਰਾਜ਼ ਪ੍ਰਗਟ ਕੀਤਾ। ਇਸ ਲਈ ਅਕਾਲੀ ਦਲ ਟਕਸਾਲੀ ਤੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਤੋਂ ਵੱਖੋ ਵੱਖਰੇ ਹੋ ਗਏ। Aam admi party ਤੇ Shromni Akali dal ਟਕਸਾਲੀ ਵਿਚਕਾਰ ਲੋਕ ਸਭਾ ਚੋਣਾਂ ਲਈ ਗੱਠਜੋੜ ਹੋਣ ਦੇ ਆਸਾਰ ਤੇ ਅਨੰਦਪੁਰ ਸਾਹਿਬ ਸੀਟ ਨੂੰ ਛੱਡ ਕੇ ਬਾਕੀ 12 ਸੀਟਾਂ ਉੱਪਰ ਦੋਵਾਂ ਧਿਰਾਂ ਵਿਚਕਾਰ ਸਹਿਮਤੀ ਬਣ ਚੁੱਕੀ ਹੈ।
ਅਕਾਲੀ ਦਲ ਟਕਸਾਲੀ ਅਨੰਦਪੁਰ ਸਾਹਿਬ ਤੋਂ ਸਾਬਕਾ ਡਿਪਟੀ ਸਪੀਕਰ ਬੀਰਦਵਿੰਦਰ ਸਿੰਘ ਨੂੰ ਚੋਣ ਲੜਾਉਣਾ ਚਾਹੁੰਦਾ ਹੈ, ਜਦਕਿ ਬਸਪਾ ਇਸ ਸੀਟ ਉੱਪਰ ਆਪਣਾ ਹੱਕ ਜਤਾ ਰਹੀ ਹੈ। Aam admi party ਇੱਥੋਂ ਨਰਿੰਦਰ ਸਿੰਘ ਸ਼ੇਰਗਿੱਲ ਨੂੰ ਆਪਣਾ ਉਮੀਦਵਾਰ ਐਲਾਨ ਚੁੱਕੀ ਹੈ। ਸ਼ੇਰਗਿੱਲ ਨੂੰ ਆਮ ਆਦਮੀ ਪਾਰਟੀ ਵਾਪਸ ਲੈਣ ਦੀ ਸਥਿਤੀ ਵਿੱਚ ਨਹੀਂ, ਕਿਉਂਕਿ ਵਿਧਾਨ ਸਭਾ ਦੀ ਚੋਣ ਦੌਰਾਨ ਉਹਨਾਂ ਨੂੰ ਖਰੜ ਹਲਕੇ ਦੀ ਬਜਾਏ ਮੋਹਾਲੀ ਤੋਂ ਚੋਣ ਲੜਾਈ ਗਈ ਸੀ। ਰਣਜੀਤ ਸਿੰਘ ਬ੍ਰਹਮਪੁਰਾ ਨੇ ਆਖਿਆ ਕਿ ਅਨੰਦਪੁਰ ਸਾਹਿਬ ਨੂੰ ਛੱਡ ਕੇ ਬਾਕੀ ਸੀਟਾਂ ਤੇ ਬਹੁਤਾ ਝਗੜਾ ਨਹੀਂ। ਭਗਵੰਤ ਮਾਨ ਨੇ ਆਖਿਆ ਕਿ ਸਮਝੌਤੇ ਤਹਿਤ ਹਲਕਾ ਅਨੰਦਪੁਰ ਸਾਹਿਬ ਤੋਂ ਦੋਵਾਂ ਪਾਰਟੀਆਂ ਦੇ ਉਮੀਦਵਾਰ ਚੋਣ ਲੜਨਗੇ। ਉਹਨਾਂ ਆਖਿਆ ਕਿ ਸੰਪੂਰਨ ਸਮਝੌਤਾ ਤਾਂ ਹੀ ਹੈ ਜੇ ਅਨੰਦਪੁਰ ਤੋਂ ਵੀ ਇੱਕ ਧਿਰ ਹੀ ਚੋਣ ਲੜੇ। ਬ੍ਰਹਮਪੁਰਾ ਨੇ ਆਖਿਆ ਕਿ ਫਿਲਹਾਲ ਉਹ ਇਸ ਬਾਰੇ ਪਾਰਟੀ ਨਾਲ ਸਲਾਹ ਕਰਨਗੇ ਤੇ ਗੱਠਜੋੜ ਨੂੰ ਅੰਤਿਮ ਰੂਪ ਦੇਣ ਵਿੱਚ ਹਾਲੇ 2-4 ਦਿਨ ਹੋਰ ਲੱਗੇ ਜਾਣ ਦੀ ਗੱਲ ਕਹਿੰਦੇ ਨੇ। ਉਧਰ Aam ਆਦਮੀ ਪਾਰਟੀ ਅਤੇ Shromni Akali dal ਟਕਸਾਲੀ ਦਰਮਿਆਨ ਹੋਏ ਗੱਠਜੋੜ ਦਾ Shromni Akali dal ਦੇ ਪ੍ਰਧਾਨ ਸੁਖਬੀਰ ਬਾਦਲ ਨੇ ਸਵਾਗਤ ਕੀਤਾ ਹੈ। ਆਮ ਆਦਮੀ ਪਾਰਟੀ ਅਤੇ Shromni Akali dal ਟਕਸਾਲੀ ਦਰਮਿਆਨ ਗੱਠਜੋੜ ਬਾਰੇ ਸੁਖਬੀਰ ਨੇ ਆਖਿਆ ਕਿ ਖੁਸ਼ੀ ਵਾਲੀ ਗੱਲ ਹੈ ਕਿ ਉਹਨਾਂ ਦਾ ਗੱਠਜੋੜ ਹੋਇਆ ਹੈ। ਉਹਨਾਂ ਆਖਿਆ ਕਿ ਉਹ ਤਾਂ ਲੱਡੂ ਵੀ ਵੰਡਣ ਨੂੰ ਤਿਆਰ ਨੇ। ਪਾਰਟੀ ਛੱਡ ਕੇ ਗਏ ਰਣਜੀਤ ਸਿੰਘ ਬ੍ਰਹਮਪੁਰਾ ਬਾਰੇ ਪੁੱਛਣ ਤੇ ਉਹਨਾਂ ਆਖਿਆ ਕਿ ਬ੍ਰਹਮਪੁਰਾ ਤਾਂ ਬਹੁਤ ਅੱਗੇ ਜਾ ਚੁੱਕੇ ਆ, ਵਾਪਸੀ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਲੋਕ ਸਭਾ ਚੋਣਾਂ ਵਾਸਤੇ ਪਾਰਟੀ ਉਮੀਦਵਾਰ ਦੇ ਐਲਾਨ ਬਾਰੇ ਸੁਖਬੀਰ ਬਾਦਲ ਨੇ ਆਖਿਆ ਕਿ ਚੋਣਾਂ ਦੇ ਐਲਾਨ ਉਪਰੰਤ ਇਸ ਬਾਰੇ ਫੈਸਲਾ ਲਿਆ ਜਾਏਗਾ। ਉਧਰ ਪੰਜਾਬ ਦੇ ਮੁੱਖ ਮੰਤਰੀ capt. amrinder singh ਨੇ ਆਖਿਆ ਕਿ ਪੰਜਾਬ ਵਿੱਚ Shromni Akali dal ਤੇ ਆਮ ਆਦਮੀ ਪਾਰਟੀ ਦੋਵੇਂ ਹੀ ਵੱਖ-ਵੱਖ ਅਵਸਥਾ ਵਿੱਚ ਨੇ, ਇਸ ਲਈ ਕਾਂਗਰਸ ਨੂੰ ਦੋਵਾਂ ਪਾਰਟੀਆਂ ਤੋਂ ਆਉਣ ਵਾਲੀਆਂ ਚੋਣਾਂ ਵਿੱਚ ਕੋਈ ਖਤਰਾ ਨਹੀਂ, ਪਰ ਫਿਰ ਵੀ ਕਾਂਗਰਸ ਕੋਈ ਵੀ ਖਤਰਾ ਮੁੱਲ ਨਹੀਂ ਲੈਣਾ ਚਾਹੁੰਦੀ। ਇਸ ਲਈ ਪੰਜਾਬ ਵਿੱਚ ਪਾਰਟੀ ਨੇਤਾਵਾਂ ਤੇ ਵਰਕਰਾਂ ਨੂੰ ਚੋਣਾਂ ਵਿੱਚ ਪੂਰੀ ਤਰ੍ਹਾਂ ਗਤੀਸ਼ੀਲ ਕੀਤਾ ਜਾ ਰਿਹਾ ਹੈ। ਉਹਨਾਂ ਆਖਿਆ ਕਿ ਦੋਵਾਂ ਪਾਰਟੀਆਂ Shromni Akali dal ਅਤੇ ਆਮ ਆਦਮੀ ਪਾਰਟੀ ਵਿੱਚ ਲੀਡਰਸ਼ਿਪ ਨੂੰ ਲੈ ਕੇ ਖਦਸ਼ੇ ਭਰਪੂਰ ਸਥਿਤੀ ਬਣੀ ਹੈ। ਪੰਜਾਬ ਕਾਂਗਰਸ ਮਾਲਵੇ ਦੇ ਪਿੰਡ ਕਿਲੀ ਚਾਲਾਂ ਤੋਂ ਕਾਂਗਰਸ ਦੇ ਕੌਮੀ ਪ੍ਰਧਾਨ ਰਾਹੁਲ ਗਾਂਧੀ ਦੀ ਲੋਕ ਸਭਾ ਚੋਣ ਦਾ ਆਗਾਜ਼ ਕਰੇਗੀ। 7 ਮਾਰਚ ਨੂੰ ਇੱਥੇ ਜੈ ਜਵਾਨ ਜੈ ਹਿੰਦੁਸਤਾਨ ਦੇ ਨਾਂ ਤੇ ਹੋਣ ਵਾਲੀ ਰੈਲੀ ਲਈ ਪੰਡਾਲ ਦਾ ਨਾਮ ਪੁਲਵਾਮਾ ਹਮਲੇ ਵਿੱਚ ਸ਼ਹੀਦ ਸੀਆਰਪੀਐਫ ਜਵਾਨ ਜੈਮਲ ਸਿੰਘ ਦੇ ਨਾਂ ਤੇ ਰੱਖੇ ਜਾਣ ਦਾ ਫੈਸਲਾ ਕੀਤਾ ਗਿਆ ਹੈ। ਰੈਲੀ ਲਈ ਕਿਸਾਨਾਂ ਨੂੰ 40,000 ਰੁਪਇਆ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਭਰੋਸਾ ਦੇ ਕੇ 90 ਏਕੜ ਕਣਕ ਵਾਹ ਦਿੱਤੀ ਗਈ। 25 ਏਕੜ ਜ਼ਮੀਨ ਪਾਰਕਿੰਗ ਤੇ 5 ਏਕੜ ਵੀਵੀਆਈਪੀ ਤੇ ਹੈਲੀਪੈਡ ਲਈ ਹੋਏਗੀ। ਰੈਲੀ ਵਿੱਚ 2.5 ਲੱਖ ਲੋਕਾਂ ਦੇ ਬੈਠਣ ਦਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਸਰਬੱਤ ਖਾਲਸਾ ਵੱਲੋਂ ਥਾਪੇ ਜਥੇਦਾਰ ਅਤੇ ਜੇਲ੍ਹ ਵਿੱਚ ਬੰਦ ਜਗਤਾਰ ਸਿੰਘ ਹਵਾਰਾ ਵੱਲੋਂ ਬਣਾਈ ਗਈ 5 ਮੈਂਬਰੀ ਕਮੇਟੀ ਨੇ ਬੰਦੀ ਸਿੱਖਾਂ ਦੀ ਰਿਹਾਈ ਲਈ 9 ਮਾਰਚ ਨੂੰ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਤੇ 17 ਮਾਰਚ ਨੂੰ ਨਾਭਾ ਜੇਲ੍ਹ ਦੇ ਬਾਹਰ ਧਰਨਾ ਦੇਣ ਦਾ ਐਲਾਨ ਕੀਤਾ ਹੈ। ਉਹਨਾਂ ਕੇਂਦਰ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਲੰਬੇ ਸਮੇਂ ਤੋਂ ਜੇਲ੍ਹਾਂ ਵਿੱਚ ਬੰਦ ਤੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖ ਬੰਦੀਆਂ ਨੂੰ ਰਿਹਾ ਕੀਤਾ ਜਾਵੇ। ਉਧਰ Shromni Akali dal ਦਿੱਲੀ ਦੇ ਪ੍ਰਧਾਨ ਪਰਮਜੀਤ ਸਿੰਘ ਸਰਨਾ ਨੇ ਮੋਦੀ ਸਰਕਾਰ ਨੂੰ ਕਿਹਾ ਹੈ ਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਾਲ ਸਦਭਾਵਨਾ ਤਹਿਤ ਭਾਰਤ ਦੀ ਹਵਾਈ ਸੈਨਾ ਦੇ ਵਿੰਗ ਕਮਾਂਡਰ ਨੂੰ ਰਿਹਾ ਕਰਨ ਵਾਂਗ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖ ਬੰਦੀਆਂ ਨੂੰ ਵੀ ਤੁਰੰਤ ਰਿਹਾ ਕੀਤਾ ਜਾਵੇ। ਪਰਮਜੀਤ ਸਰਨਾ ਨੇ ਆਖਿਆ ਕਿ ਬਹੁਤ ਸਾਰੇ ਸਿੱਖ ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਟਾਡਾ ਕਾਨੂੰਨ ਤਹਿਤ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਤੇ ਕਈ ਸਿੱਖਾਂ ਤੇ ਇਸ ਖਤਮ ਹੋ ਚੁੱਕੇ ਕਾਨੂੰਨ ਤਹਿਤ ਮੁਕੱਦਮੇ ਚਲਾਏ ਜਾ ਰਹੇ ਨੇ।
ਬਰਗਾੜੀ ਕਾਂਡ ਮਾਮਲੇ ਵਿੱਚ ਚੱਲ ਰਹੀ ਜਾਂਚ ਦੇ ਸਬੰਧ ਵਿੱਚ SIT ਨੇ ਇਸ ਕੇਸ ਨਾਲ ਸੰਬੰਧਿਤ ਪੁਲਿਸ ਤੇ ਸਿਵਲ ਅਧਿਕਾਰੀਆਂ ਤੋਂ ਪੁੱਛਗਿੱਛ ਕੀਤੀ। ADGP Pramod Kumar, IG Arunpal Singh, SSP Kapurthala Satinder Singh, DCP Bhupinder Singh ਦੇ ਆਧਾਰ ਤੇ ਇੱਕ ਟੀਮ ਨੇ ਐਸਪੀ, ਇੱਕ ਡੀਐਸਪੀ ਤੇ 4 ਸਿਵਲੀਅਨ ਵਿਅਕਤੀਆਂ ਦੇ ਬਿਆਨ ਦਰਜ ਕੀਤੇ ਨੇ। ਜ਼ਿਕਰਯੋਗ ਹੈ ਕਿ ਆਈਜੀ ਪਰਮਰਾਜ ਸਿੰਘ ਉਮਰਾ ਨੰਗਲ ਤੇ ਸਾਬਕਾ ਐਸਐਸਪੀ Charanjit Sharma ਇਸ ਮਾਮਲੇ ਵਿੱਚ ਪਹਿਲਾਂ ਹੀ ਜੇਲ੍ਹ ਵਿੱਚ ਹੈ ਤੇ SIT ਵੱਲੋਂ ਇਸ ਕੇਸ ਵਿੱਚ ਲਗਾਤਾਰ ਪੁੱਛਗਿੱਛ ਦਾ ਕੰਮ ਜਾਰੀ ਹੈ। ਬਹਿਬਲ ਕਲਾਂ ਗੋਲੀਕਾਂਡ ਵਿੱਚ ਗ੍ਰਿਫਤਾਰ Charanjit Sharma ਦੀ ਜ਼ਮਾਨਤ ਅਰਜ਼ੀ ਜ਼ਿਲ੍ਹਾ ਤੇ ਸੈਸ਼ਨ ਜੱਜ ਹਰਪਾਲ ਸਿੰਘ ਫਰੀਦਕੋਟ ਨੇ ਖਾਰਜ ਕਰ ਦਿੱਤੀ। ਅਦਾਲਤ ਨੇ ਦੋਨਾਂ ਪੱਖਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਪਟੀਸ਼ਨ ਰੱਦ ਕਰਦਿਆਂ ਆਖਿਆ ਕਿ ਦੋਸ਼ੀ ਦੀ ਜ਼ਮਾਨਤ ਮਿਲਣ ਨਾਲ ਜਾਂਚ ਨੂੰ ਪ੍ਰਭਾਵਿਤ ਹੋਣ ਦਾ ਖਦਸ਼ਾ ਹੈ, ਇਸ ਲਈ ਦੋਸ਼ੀ ਨੂੰ ਹਾਲੇ ਜ਼ਮਾਨਤ ਦੇਣਾ ਉਚਿਤ ਨਹੀਂ। ਸਾਬਕਾ ਜ਼ਿਲ੍ਹਾ ਪੁਲਿਸ ਮੁਖੀ Charanjit Sharma ਨੂੰ ਹੁਸ਼ਿਆਰਪੁਰ ਤੋਂ ਗ੍ਰਿਫਤਾਰ ਕੀਤਾ ਸੀ। ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਜ਼ਮਾਨਤ ਲਈ ਹਾਈ ਕੋਰਟ ਜਾਣ ਦੀ ਗੱਲ ਕਹੀ ਹੈ। ਸਰਕਾਰੀ ਧਿਰ ਨੇ ਬਹਿਬਲ ਕਲਾਂ ਗੋਲੀਕਾਂਡ ਦੀ ਵੱਡੇ ਅਪਰਾਧ ਹੋਣ ਦੀ ਦਲੀਲ ਦਿੰਦਿਆਂ ਆਖਿਆ ਕਿ ਅਜਿਹੇ ਮਾਮਲੇ ਵਿੱਚ ਦੋਸ਼ੀ ਨੂੰ ਜ਼ਮਾਨਤ ਨਹੀਂ ਦਿੱਤੀ ਜਾ ਸਕਦੀ। ਪੰਜਾਬ ਮੰਤਰੀ ਮੰਡਲ ਦੀ ਮੀਟਿੰਗ ਵਿੱਚ ਅਹਿਮ ਫੈਸਲੇ ਲਏ ਗਏ। ਪੁਲਵਾਮਾ ਹਮਲੇ ਦੇ ਸ਼ਹੀਦ ਕੁਲਵਿੰਦਰ ਸਿੰਘ ਦੇ ਮਾਪਿਆਂ ਨੂੰ 10,000 ਰੁਪਏ ਪੈਨਸ਼ਨ ਦਿੱਤੇ ਜਾਣ ਦਾ ਐਲਾਨ ਕੀਤਾ ਹੈ। ਬਟਾਲਾ, ਕਪੂਰਥਲਾ, ਅਬੋਹਰ ਨੂੰ ਨਗਰ ਨਿਗਮ ਦਾ ਦਰਜਾ ਦੇ ਦਿੱਤਾ। 2,85,000 ਲੋਕਾਂ ਨੂੰ 520 ਕਰੋੜ ਰੁਪਏ ਦਾ ਲਾਭ ਮਿਲੇਗਾ। ਗੰਨਾ ਉਤਪਾਦਕਾਂ ਨੂੰ 25 ਰੁਪਏ ਪ੍ਰਤੀ ਕੁਇੰਟਲ ਸਬਸਿਡੀ ਦਿੱਤੀ ਜਾਏਗੀ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਦੀ ਚੋਣ 9 ਮਾਰਚ ਨੂੰ ਕੀਤੀ ਜਾਣੀ ਹੈ। ਇਸ ਮੌਕੇ ਸਪੀਕਰ ਦੀ ਚੋਣ ਮਗਰੋਂ ਕਮੇਟੀ ਦੇ 15 ਮੈਂਬਰੀ ਕਾਰਜਕਾਰਨੀ ਮੈਂਬਰਾਂ ਦੀ ਚੋਣ ਕੀਤੀ ਜਾਏਗੀ, ਜਿਸ ਮੌਕੇ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਮੀਤ ਪ੍ਰਧਾਨ, ਜਨਰਲ ਸਕੱਤਰ ਤੇ ਸੰਯੁਕਤ ਸਕੱਤਰ ਦੀ ਚੋਣ ਕੀਤੀ ਜਾਣੀ ਹੈ। ਦਿੱਲੀ ਕਮੇਟੀ ਲਈ ਸਿੱਖ ਵੋਟਰ 46 ਮੈਂਬਰ ਬਣ ਕੇ ਚੁਣ ਕੇ ਭੇਜਦੇ ਨੇ। 2 ਵੋਟ ਮੈਂਬਰ ਨਾਮਜ਼ਦ ਕੀਤੇ ਜਾਂਦੇ ਆ ਤੇ 2 ਮੈਂਬਰ ਦਿੱਲੀ ਦੀਆਂ ਰਜਿਸਟਰਡ ਸਿੰਘ ਸਭਾਵਾਂ ਦੇ ਪ੍ਰਧਾਨ ਦੇ ਨਾਮ ਵਾਲੀਆਂ ਪਰਚੀਆਂ ਤੋਂ ਚੁਣੇ ਜਾਂਦੇ ਨੇ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਪੰਜਾਬ ਦੇ ਦਰਿਆਵਾਂ ਵਿੱਚ ਹੋ ਰਹੇ ਦੂਸ਼ਿਤ ਪਾਣੀ ਨੂੰ ਲੈ ਕੇ ਵੱਡਾ ਫੈਸਲਾ ਦਿੱਤਾ ਹੈ। ਅਦਾਲਤ ਨੇ ਦਰਿਆਵਾਂ ਵਿੱਚ ਸੁੱਟੇ ਜਾ ਰਹੇ ਦੂਸ਼ਿਤ ਪਾਣੀ ਨੂੰ ਲੈ ਕੇ ਨੋਟਿਸ ਲਿਆ ਤੇ ਅਦਾਲਤ ਨੇ ਆਖਿਆ ਕਿ ਪੰਜਾਬ ਸਰਕਾਰ ਨੂੰ 50 ਕਰੋੜ ਦਾ ਜੁਰਮਾਨਾ ਮਾਫ ਨਹੀਂ ਹੋਏਗਾ। ਇਸ ਲਈ ਜ਼ਿੰਮੇਦਾਰ ਕਾਰਪੋਰੇਸ਼ਨ, ਉਦਯੋਗ ਅਤੇ ਸੰਬੰਧਿਤ ਅਫਸਰਾਂ ਤੋਂ ਵਸੂਲਿਆ ਜਾਏਗਾ। ਇਸ ਪੈਸੇ ਨੂੰ ਵਾਤਾਵਰਣ ਤੇ ਪਾਣੀ ਦੇ ਸੁਧਾਰ ਲਈ ਖਰਚ ਕੀਤਾ ਜਾਣਾ ਹੈ। ਹੁਣ ਦਰਿਆਵਾਂ ਵਿੱਚ ਸੁੱਟੇ ਜਾ ਰਹੇ ਦੂਸ਼ਿਤ ਪਾਣੀ ਨੂੰ ਰੋਕਣ ਲਈ ਸੁਪਰੀਮ ਕੋਰਟ ਦੇ ਸਾਬਕਾ ਜਸਟਿਸ ਪ੍ਰੀਤਮ ਪਾਲ ਦੀ ਅਗਵਾਈ ਵਿੱਚ ਨਿਗਰਾਨ ਕਮੇਟੀ ਬਣੇਗੀ, ਜਿਸ ਦੀ ਅਗਲੀ ਸੁਣਵਾਈ 16 ਜੁਲਾਈ ਨੂੰ ਹੋਏਗੀ। ਬਲਬੀਰ ਸਿੰਘ ਸੀਚੇਵਾਲ ਨੇ ਅਦਾਲਤ ਨੂੰ ਦੱਸਿਆ ਕਿ ਪੰਜਾਬ ਵਿੱਚ ਦਰਿਆਵਾਂ ਦੇ ਦੂਸ਼ਿਤ ਪਾਣੀ ਨੂੰ ਰੋਕਣ ਲਈ ਪ੍ਰਦੂਸ਼ਣ ਕੰਟਰੋਲ ਬੋਰਡ ਜ਼ਿੰਮੇਦਾਰ ਹੈ। ਇਹ ਅਧਿਕਾਰੀ ਦੂਸ਼ਿਤ ਪਾਣੀ ਸੁੱਟਣ ਵਾਲਿਆਂ ਤੇ ਕੋਈ ਕਾਰਵਾਈ ਨਹੀਂ ਕਰਦੇ। ਐਨਜੀਟੀ ਵੱਲੋਂ 4 ਮੈਂਬਰੀ ਕਮੇਟੀ ਨੇ ਕਿਹਾ ਕਿ ਚਿੱਟੀ ਵੇਈ, ਕਾਲਾ ਸੰਘੀਆ ਡਰੇਨ ਤੇ ਬੁੱਢੇ ਨਾਲੇ ਦੇ ਜ਼ਰੀਏ ਸਤਲੁਜ ਅਤੇ ਬਿਆਸ ਵਿੱਚ 39 ਸਥਾਨਾਂ ਤੇ ਹੈਵੀ ਮੈਟਲ ਅਤੇ ਗੰਦਾ ਪਾਣੀ ਸੁੱਟਿਆ ਜਾ ਰਿਹਾ। ਲੋਕ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਨੇ। ਵਿਭਾਗ ਇਸ ਨੂੰ ਰੋਕਣ ਵਿੱਚ ਨਾਕਾਮ ਰਿਹਾ ਹੈ। ਸਭ ਤੋਂ ਜ਼ਿਆਦਾ ਪ੍ਰਦੂਸ਼ਣ Ludhiana ਦੀ ਲੈਦਰ ਇੰਡਸਟਰੀ ਵਿੱਚ ਜਾ ਰਿਹਾ ਹੈ, ਜਿਸ ਕਰਕੇ ਦਰਿਆਵਾਂ ਦਾ ਪਾਣੀ ਜ਼ਹਿਰੀਲਾ ਹੁੰਦਾ ਜਾ ਰਿਹਾ। ਹੁਣ ਇਹ ਅਧਿਕਾਰੀ ਐਨਜੀਟੀ ਨੂੰ ਰਿਪੋਰਟ ਕੀ ਸੌਂਪਣਗੇ।
ਭਾਰਤੀ ਹਵਾਈ ਫੌਜ ਦੇ ਵਿੰਗ ਕਮਾਂਡਰ ਅਭਿਨੰਦਨ, ਜਿਨ੍ਹਾਂ ਨੂੰ ਸ਼ੁੱਕਰਵਾਰ ਰਾਤ ਪਾਕਿਸਤਾਨ ਵਾਹਗਾ ਸਰਹੱਦ ਰਾਹੀਂ ਭਾਰਤ ਨੂੰ ਸੌਂਪਿਆ ਗਿਆ ਹੈ, ਉਹਨਾਂ ਖੁਲਾਸਾ ਕੀਤਾ ਕਿ ਉਹਨਾਂ ਨੂੰ ਪਾਕਿਸਤਾਨ ਵਿੱਚ ਮਾਨਸਿਕ ਤਸ਼ੱਦਦ ਦਾ ਸ਼ਿਕਾਰ ਹੋਣਾ ਪਿਆ। ਗਵਾਂਢੀ ਮੁਲਕ ਵਿੱਚ 60 ਘੰਟਿਆਂ ਦੀ ਠਾਹਰ ਦੌਰਾਨ ਪਾਕਿਸਤਾਨ ਅਥਾਰਟੀ ਵੱਲੋਂ ਕਿਸੇ ਵੀ ਤਰ੍ਹਾਂ ਦੇ ਸਰੀਰਕ ਤਸ਼ੱਦਦ ਤੋਂ ਇਨਕਾਰ ਕੀਤਾ ਹੈ। ਜਿਹੜੀ ਫੁਟੇਜ ਸਾਹਮਣੇ ਆਈ ਹੈ, ਉਸ ਵਿੱਚ ਪਾਇਲਟ ਦੀਆਂ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਸੀ ਤੇ ਹੱਥ ਵੀ ਬੰਨ੍ਹੇ ਸਨ। ਉਹ ਜ਼ਖਮੀ ਵੀ ਸਨ। ਇਸ ਤੋਂ ਬਾਅਦ ਇੱਕ ਵੀਡੀਓ ਵਿੱਚ ਉਹ ਚਾਹ ਪੀਂਦੇ ਨਜ਼ਰ ਆਏ ਤੇ ਠੀਕ-ਠਾਕ ਲੱਗ ਰਹੇ ਸਨ। ਉਧਰ ਪਾਕਿਸਤਾਨ ਦੇ ਵਿਦੇਸ਼ ਮੰਤਰੀ ਸ਼ਾਹ ਮੁਹੰਮਦ ਕੁਰੈਸ਼ੀ ਦਾ ਕਹਿਣਾ ਹੈ ਕਿ ਪਾਇਲਟ ਨੂੰ ਭਾਰਤ ਨੂੰ ਸੌਂਪਣ ਪਿੱਛੇ ਪਾਕਿਸਤਾਨ ਤੇ ਕੋਈ ਦਬਾਅ ਨਹੀਂ ਸੀ ਤੇ ਅਜਿਹਾ ਕਰਨ ਲਈ ਉਹ ਕਿਸੇ ਵੀ ਪੱਖ ਤੋਂ ਮਜਬੂਰ ਵੀ ਨਹੀਂ ਸਨ, ਜਦਕਿ ਭਾਰਤ ਦਾ ਰਵੱਈਆ ਹੈ ਕਿ ਪਾਇਲਟ ਨੂੰ ਜਨੇਵਾ ਕਨਵੋਕੇਸ਼ਨ ਦੇ ਆਲਮੀ ਦਬਾਅ ਤਹਿਤ ਰਿਹਾ ਕੀਤਾ ਹੈ। ਕੁਰੈਸ਼ੀ ਨੇ ਆਖਿਆ ਕਿ ਪਾਕਿਸਤਾਨ ਪਾਇਲਟ ਦੀ ਰਿਹਾਈ ਨਾਲ ਭਾਰਤ ਨੂੰ ਸਿਰਫ ਅਮਨ ਦਾ ਪੈਗਾਮ ਦੇਣਾ ਚਾਹੁੰਦੇ ਸਨ। ਉਹਨਾਂ ਦਹਿਸ਼ਤੀ ਜਥੇਬੰਦੀਆਂ ਖਿਲਾਫ ਕਾਰਵਾਈ ਦਾ ਅਹਿਦ ਵੀ ਦੁਹਰਾਇਆ ਹੈ।
ਰਾਜਨਾਮਾ ਕਹਿ ਰਿਹਾ ਤੀਸ ਮਾਰ ਖਾਂ, ਕਹਿੰਦਾ ਦਿੱਤਾ ਦਖਲ ਸੰਸਾਰ ਤਾਂ ਨਜ਼ਰ ਆਇਆ, ਹਾਲਤ ਵਿੱਚ ਕੁਛ ਆ ਰਿਹਾ ਮੋੜ ਮੀਆਂ। ਪਾਸੇ ਪਾਕ ਦੇ ਪਾਇਲਟ ਸੀ ਹਿੰਦ ਵਾਲਾ, ਪਾਸੇ ਪਾਕ ਦੇ ਪਾਇਲਟ ਸੀ ਹਿੰਦ ਵਾਲਾ, ਦਿੱਤਾ ਗਿਆ ਈ ਉਸ ਨੂੰ ਛੋੜ ਮੀਆਂ। ਵੱਡੀਆਂ ਤਾਕਤਾਂ ਦਾਗਿਆ ਤੀਰ ਜਿਹੜਾ, ਵੱਡੀਆਂ ਤਾਕਤਾਂ ਦਾਗਿਆ ਤੀਰ ਜਿਹੜਾ, ਉਹਦਾ ਪਾਕ ਦੇ ਕੋਲ ਨਹੀਂ ਤੋੜ ਮੀਆਂ। ਪਾੜਾ ਦੁਨੀਆ ਦੇ ਨਾਲ ਹੈ ਪਿਆ ਤਕੜਾ, ਪਾੜਾ ਦੁਨੀਆ ਦੇ ਨਾਲ ਹੈ ਪਿਆ ਤਕੜਾ, ਔਖਾ ਅਕਸ ਨੂੰ ਲਾਉਣਾ ਈ ਜੋੜ ਮੀਆਂ। ਲੱਛੇਦਾਰ ਇਮਰਾਨ ਪਿਆ ਸ਼ਬਦ ਵਰਤੇ, ਲੱਛੇਦਾਰ ਇਮਰਾਨ ਪਿਆ ਸ਼ਬਦ ਵਰਤੇ, ਹਕੀਕਤ ਮੰਨੀ ਤਾਂ ਆਪਦੀ ਸੰਗ ਮੀਆਂ, ਹਕੀਕਤ ਮੰਨੀ ਤਾਂ ਆਪਦੀ ਸੰਗ ਮੀਆਂ। ਰੱਸੀ ਸੜੀ ਪਰ ਵੱਟ ਨਹੀਂ ਗਿਆ ਹਾਲੇ, ਰੱਸੀ ਸੜੀ ਪਰ ਵੱਟ ਨਹੀਂ ਗਿਆ ਹਾਲੇ, ਡੰਗ ਮਾਰਨ ਦਾ ਬਦਲਿਆ ਢੰਗ ਮੀਆਂ। ਪੰਜਾਬ ਦਾ ਮੌਸਮ ਬਿਲਕੁਲ ਗੜਬੜਾਇਆ ਹੋਇਆ ਹੈ। ਕੱਲ੍ਹ ਦੀ ਬੱਦਲਵਾਈ ਬਣੀ ਹੈ, ਧੁੱਪ ਬਿਲਕੁਲ ਨਿਕਲੀ ਅੱਜ ਤੇਜ਼ ਤੇ ਕਿਤੇ ਹਲਕਾ ਮੀਂਹ ਪੈਂਦਾ ਰਿਹਾ। ਕਿਣਮਿਣ ਕਿਣਮਿਣ ਹਾਲੇ ਵੀ ਜਾਰੀ ਹੈ, ਠੰਡੀ ਹਵਾ ਵੀ ਵਗਦੀ ਹੈ, ਜਿਸ ਨਾਲ ਠੰਡ ਦਾ ਪ੍ਰਕੋਪ ਹੋਰ ਵੀ ਵੱਧ ਗਿਆ ਹੈ। ਔਰ ਮੌਸਮੀ ਮਾਹਿਰਾਂ ਨੇ ਕਿਹਾ ਕਿ ਹਾਲੇ ਮੌਸਮ ਕਲੀਅਰ ਹੋਣ ਦੀ ਕੋਈ ਸੰਭਾਵਨਾ ਨਹੀਂ। ਦੂਜੇ ਪਾਸੇ ਕਿਸਾਨਾਂ ਦੇ ਵਿੱਚ ਜਾ ਰਹੇ, ਗੇੜੇ ਲਾ ਰਹੇ ਕਿਸਾਨਾਂ ਦੇ ਸਾਹ ਵੀ ਸੁੱਕੇ ਪਏ ਨੇ। ਖੇਤਾਂ ਵਿੱਚ ਜਦੋਂ ਗੇੜੇ ਲਾਉਂਦੇ ਨੇ ਤਾਂ ਕਣਕ ਵੱਲ ਦੇਖਦੇ ਨੇ ਔਰ ਹਵਾ ਦੇ ਬੋਲੇ ਆਉਣ ਤੋਂ ਡਰਦੇ ਨੇ। ਜੇ ਹਵਾ ਵਗਦੀ ਹੈ ਤਾਂ ਕਣਕ ਦਾ ਨੁਕਸਾਨ ਹੋ ਸਕਦਾ ਹੈ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਕੱਲ੍ਹ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।